ਗਿੱਪੀ ਗਰੇਵਾਲ ਨੂੰ ਪੁੱਤਰ ਨੇ ਛੱਡਿਆ ਪਿੱਛੇ, ਫਿਲਮ ਛਿੰਦਾ-ਸ਼ਿੰਦਾ ਨੋ ਪਾਪਾ ਨੇ ਮਚਾਈ ਧੂਮ, 10 ਦਿਨਾਂ 'ਚ ਬਜਟ ਪਿੱਛੇ ਛੱਡ ਕੇ ਕਮਾਏ ਕਰੋੜਾਂ ਰੁਪਏ। Bollywood ਐਕਟਰ KRK ਨੇ ਵੀ ਕੀਤੀ ਫਿਲਮ ਦੀ ਤਾਰੀਫ। ਗਿੱਪੀ ਗਰੇਵਾਲ ਦੀ ਫਿਲਮ ਛਿੰਦਾ-ਸ਼ਿੰਦਾ ਨੋ ਪਾਪਾ ਅੱਜਕੱਲ੍ਹ ਖੂਬ ਸੁਰਖੀਆਂ ਬਟੋਰ ਰਹੀ ਹੈ। ਸੁਰਖੀਆਂ ਬਟੋਰਨ ਦਾ ਕਾਰਨ ਇਹ ਵੀ ਹੈ ਕਿ ਪਿਓ ਪੁੱਤਰ ਦੋਨੋਂ ਇੱਕ ਫਿਲਮ ਦੇ ਵਿੱਚ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਹਰ ਪਾਸੇ ਇਸ ਫਿਲਮ ਦੀ ਤਾਰੀਫ ਸੁਣਨ ਨੂੰ ਮਿਲ ਰਹੀ ਹੈ। ਉੱਥੇ ਹੀ ਬਾਕਸ ਆਫਿਸ ਤੇ ਇਹ ਫਿਲਮ ਧੁੰਮਾਂ ਮਚਾ ਰਹੀ ਹੈ। 10 ਮਈ ਨੂੰ ਬਾਕਸ ਆਫਿਸ ਤੇ ਰਿਲੀਜ਼ ਹੋਈ ਰਾਜਕੁਮਾਰ ਰਾਓ ਦੀ ਸ਼੍ਰੀਕਾਂਤ ਤੇ ਚਰਚਾ ਹਰ ਪਾਸੇ ਹੈ, ਪਰ ਇਹਨਾਂ ਦਿਨਾਂ ਵਿੱਚ ਕੁਝ ਹੋਰ ਫਿਲਮਾਂ ਵੀ ਰਿਲੀਜ਼ ਹੋਈਆਂ ਸਨ, ਜਿਨ੍ਹਾਂ ਵਿੱਚ Punjabi Movie ਦਾ ਨਾਮ ਹੈ ਛਿੰਦਾ-ਸ਼ਿੰਦਾ ਨੋ ਪਾਪਾ। ਸਿੰਗਰ ਗਿੱਪੀ ਗਰੇਵਾਲ ਤੇ ਐਕਟਰਸ ਹਿਨਾ ਖਾਨ ਨੇ ਇਕੱਠੇ ਫਿਲਮ ਦੇ ਵਿੱਚ ਕੰਮ ਕੀਤਾ ਹੈ ਤੇ 10 ਮਈ ਨੂੰ ਇਹ ਫਿਲਮ ਰਿਲੀਜ਼ ਹੋਈ ਹੈ, ਜਿਸ ਨੇ ਬਜਟ ਤੋਂ ਜ਼ਿਆਦਾ ਕਮਾਈ ਦੁਨੀਆ ਭਰ ਵਿੱਚ ਕੀਤੀ ਹੈ ਤੇ ਇਸ ਤੋਂ ਬਾਅਦ ਹੁਣ ਚਰਚਾ ਛਿੜ ਗਈ ਹੈ। ਫਿਲਮ ਨੂੰ ਦਰਸ਼ਕਾਂ ਦਾ ਖੂਬ ਪਿਆਰ ਮਿਲ ਰਿਹਾ ਹੈ, ਜਦਕਿ 50 ਕਰੋੜ ਦੇ ਬਜਟ ਵਿੱਚ ਬਣੀ ਇਹ ਫਿਲਮ ਬਜਟ ਨੂੰ ਵਸੂਲ ਕਰਨ ਦੇ ਮਾਮਲੇ 'ਚ ਪੰਜਾਬੀ ਫਿਲਮ ਤੋਂ ਪਿੱਛੇ ਛੁੱਟ ਗਈ ਹੈ। ਇੰਨਾ ਨਹੀਂ, Bollywood ਸਟਾਰ KRK ਨੇ ਵੀ ਫਿਲਮ ਦੀ ਕਾਫੀ ਤਾਰੀਫ ਕੀਤੀ ਹੈ। ਛਿੰਦਾ-ਸ਼ਿੰਦਾ ਨੋ ਪਾਪਾ ਦਾ ਬਜਟ ਕੇਵਲ 12 ਕਰੋੜ ਦਾ ਸੀ, ਜਦਕਿ 10 ਦਿਨਾਂ ਵਿੱਚ ਫਿਲਮ ਨੇ 9.34 ਕਰੋੜ ਦੀ ਕਮਾਈ ਭਾਰਤ ਵਿੱਚ ਅਤੇ ਵਰਲਡ ਵਾਈਡ ਕਲੈਕਸ਼ਨ 18.25 ਕਰੋੜ ਦਾ ਬਿਜ਼ਨਸ ਕਰ ਲਿਆ, ਜੋ ਕਿ ਫਿਲਮ ਲਈ ਕਾਫੀ ਸਫਲਤਾ ਹੈ। ਦੱਸ ਦਈਏ ਕਿ ਫਿਲਮ ਵਿੱਚ ਪਹਿਲਾਂ ਕੈਰੀ ਔਨ ਜੱਟਾ 3 ਵੀ ਬਾਕਸ ਆਫਿਸ ਤੇ ਸਫਲ ਸਾਬਿਤ ਹੋ ਚੁੱਕੀ ਹੈ। KRK ਨੇ ਇਸ ਫਿਲਮ ਦੀ ਤਾਰੀਫ ਕਰਦੇ ਹੋਏ ਟਵਿੱਟਰ ਤੇ ਛਿੰਦਾ-ਸ਼ਿੰਦਾ ਨੋ ਪਾਪਾ ਦਾ ਇੱਕ ਪੋਸਟਰ ਸ਼ੇਅਰ ਕੀਤਾ, ਜਿਸ ਵਿੱਚ ਮੂਵੀ ਦੇ ਵਰਲਡ ਵਾਈਡ ਕਲੈਕਸ਼ਨ ਦੀ ਝਲਕ ਵੇਖਣ ਨੂੰ ਮਿਲ ਰਹੀ ਹੈ ਤੇ ਨਾਲ ਹੀ ਕੈਪਸ਼ਨ ਵਿੱਚ ਲਿਖਿਆ ਹੈ, ਗਿੱਪੀ ਗਰੇਵਾਲ ਦੀ ਪੰਜਾਬੀ ਫਿਲਮ ਛਿੰਦਾ-ਸ਼ਿੰਦਾ ਨੋ ਪਾਪਾ ਨੇ ਦੁਨੀਆ ਭਰ ਵਿੱਚ ਸੁਪਰਬ ਬਿਜ਼ਨਸ ਕੀਤਾ ਹੈ ਤੇ ਇਸ ਟਵੀਟ ਨੂੰ ਸ਼ੇਅਰ ਕਰਦੇ ਹੀ ਲੋਕਾਂ ਨੇ ਵੀ ਰਿਐਕਸ਼ਨ ਦਿੱਤੇ ਨੇ। ਇੱਕ ਯੂਜ਼ਰ ਨੇ ਲਿਖਿਆ, ਪੰਜਾਬੀ ਐਕਟਰਸ ਦਾ ਚੰਗਾ ਟਾਈਮ ਹੈ। ਦੂਸਰੇ ਯੂਜ਼ਰ ਨੇ ਲਿਖਿਆ, ਚੰਗੀ ਫਿਲਮ ਹੈ। ਦੱਸ ਦਈਏ ਕਿ ਇਸ ਫਿਲਮ ਨੂੰ ਲੈ ਕੇ ਦੇਸ਼ ਵਿਦੇਸ਼ ਤੋਂ ਇਲਾਵਾ Punjab ਵਿੱਚ ਵੀ ਖੂਬ ਪਿਆਰ ਵੇਖਣ ਨੂੰ ਮਿਲ ਰਿਹਾ ਹੈ। ਗਿੱਪੀ ਗਰੇਵਾਲ ਦੀ ਫੈਨ ਫੋਲੋਇੰਗ ਕਾਫੀ ਚੰਗੀ ਹੈ ਤੇ ਗਿੱਪੀ ਗਰੇਵਾਲ ਦੇ ਬੇਟੇ ਛਿੰਦਾ ਨੂੰ ਵੀ ਹੁਣ ਫਿਲਮੀ ਦੁਨੀਆ ਦੇ ਵਿੱਚ ਐਂਟਰੀ ਕਰਨ ਤੋਂ ਬਾਅਦ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਹਾਲਾਂਕਿ ਛਿੰਦਾ ਆਪਣੇ ਪਿਤਾ ਦੇ ਨਾਲ ਪਹਿਲਾਂ ਵੀ ਕਈ ਫਿਲਮਾਂ 'ਚ ਐਂਟਰੀ ਕਰ ਚੁੱਕੇ ਨੇ, ਪਰ ਹੁਣ ਛਿੰਦਾ-ਸ਼ਿੰਦਾ ਨੋ ਪਾਪਾ ਦੀ ਸਫਲਤਾ ਨੇ ਬਾਪ ਬੇਟੇ ਦੀ ਫੈਨ ਫੋਲੋਇੰਗ ਨੂੰ ਉਚਾਈਆਂ ਤੇ ਪਹੁੰਚਾ ਦਿੱਤਾ ਹੈ, ਜਿਸ ਤੋਂ ਬਾਅਦ ਹੁਣ ਜਿੱਥੇ ਪੰਜਾਬੀ ਜਗਤ ਦੇ ਵਿੱਚ ਇਸ ਫਿਲਮ ਨੂੰ ਕਾਫੀ ਜ਼ਿਆਦਾ ਪਿਆਰ ਮਿਲ ਰਿਹਾ ਹੈ, Punjab ਦੇ ਦਰਸ਼ਕ ਇਸ ਫਿਲਮ ਨੂੰ ਕਾਫੀ ਪਿਆਰ ਕਰ ਰਹੇ ਨੇ, ਉੱਥੇ ਹੀ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਕਾਫੀ ਜ਼ਿਆਦਾ ਪਿਆਰ ਇਸ ਫਿਲਮ ਪ੍ਰਤੀ ਵੇਖਣ ਨੂੰ ਮਿਲ ਰਿਹਾ ਹੈ। ਸੋ ਛਿੰਦਾ-ਸ਼ਿੰਦਾ ਨੋ ਪਾਪਾ ਦੇ ਜ਼ਰੀਏ ਗਿੱਪੀ ਗਰੇਵਾਲ ਆਪਣੇ ਬੇਟੇ ਛਿੰਦਾ ਦੇ ਨਾਲ ਨਜ਼ਰ ਆ ਰਹੇ ਨੇ, ਇਸ ਵਿੱਚ ਦੋਨਾਂ ਦੇ ਵਿੱਚ ਬਾਪ ਬੇਟੇ ਦੀ ਕੈਮਿਸਟਰੀ ਕਾਫੀ ਜ਼ਿਆਦਾ ਅੱਛੀ ਵੇਖਣ ਨੂੰ ਮਿਲੀ ਹੈ।